ਸਤਿਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ। ਅੱਜ ਦਾ ਜੋ ਫਰਮਾਨ ਹੈ, ਗੁਰੂ ਗ੍ਰੰਥ ਸਾਹਿਬ ਦੇ ਅੰਗ ਸੱਤ ਸੌ ਤਰਿਆਨਵੇਂ ਦੇ ਉੱਪਰ ਰਾਗ ਸੂਹੀ ਦੇ ਵਿੱਚ ਧੰਨ ਧੰਨ ਮਹਾਰਾਜ ਰਵਿਦਾਸ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਹੋਇਆ। ਬਾਦਸ਼ਾਹ ਜੀ ਕਿਰਪਾ ਕਰਦੇ ਨੇ। ਇਹਦਾ ਮੁੱਖ ਭਾਵ ਹੈ, ਸੋ ਕਤ ਜਾਣੇ ਪੀਰ ਪਰਾਈ, ਜਾ ਕੇ ਅੰਤਰ ਦਰਦ ਨਾ ਬਾਈ। ਕਿ ਭਾਈ, ਉਹ ਪਰਾਈ ਪੀੜ ਨੂੰ ਕੀ ਜਾਣ ਸਕਦਾ ਹੈ ਜਿਹਦੇ ਖੁਦ ਅੰਦਰ ਦਰਦ ਨਾ ਹੋਵੇ, ਉੱਠਿਆ ਹੋਵੇ? ਕਿਉਂਕਿ ਜਿਹਦੇ ਹਿਰਦੇ ਅੰਦਰ ਹਮਦਰਦੀ ਨਹੀਂ ਹੈ, ਜਿਹਦੇ ਅੰਦਰ ਪਿਆਰ ਨਹੀਂ ਹੈ, ਉਹ ਦੂਜੇ ਦੇ ਪਿਆਰ ਨੂੰ ਕੀ ਸਮਝ ਸਕਦਾ ਹੈ? ਸੋ ਰਾਗ ਸੂਹੀ ਬਾਣੀ ਸ੍ਰੀ ਰਵਿਦਾਸ ਜੀਓ ਕੀ। ਸੂਹੀ ਰਾਗ ਦੇ ਵਿੱਚ ਮਹਾਰਾਜ ਸ੍ਰੀ ਰਵਿਦਾਸ ਜੀ ਦੀ ਇਹ ਪਾਵਨ ਬਾਣੀ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਵਾਹਿਗੁਰੂ ਕੇਵਲ ਇੱਕ ਹੈ ਤੇ ਸੱਚੇ ਗੁਰਾਂ ਦੀ ਸਿੱਖਿਆ ਦੁਆਰਾ ਹੀ ਉਹ ਪ੍ਰਾਪਤ ਹੁੰਦਾ ਹੈ। ਹੁਣ ਅੱਗੇ ਅਵਸਥਾ ਦੱਸਦੇ ਨੇ, ਉਹ ਜਗਿਆਸੂ, ਉਹ ਰੂਹਾਂ ਜਿਹੜੀਆਂ ਉਸ ਪਰਮਾਤਮਾ ਨੂੰ ਪ੍ਰਣਾਈਆਂ ਹੋਈਆਂ ਨੇ। ਔਰ ਉਦਾਹਰਣਾ ਗੁਰੂ ਪਿਆਰੇ ਸੰਸਾਰ ਤੌਰ ਤੇ ਵੀ ਆਪਾਂ ਕਈ ਵਾਰ ਵਿਚਾਰ ਕੀਤੀ ਹੈ ਕਿ ਜੋ ਅਸਲ ਚੀਜ਼ ਹੈ ਉਹਦਾ ਬਾਹਰ ਮਾਡਲ ਤਿਆਰ ਕੀਤਾ ਹੈ ਸਾਨੂੰ ਸਮਝਾਉਣ ਵਾਸਤੇ। ਜਿਵੇਂ ਸਾਡੀ ਆਤਮਾ ਨੇ ਪਰਮਾਤਮਾ ਦੇ ਕੋਲ ਜਾਣਾ ਹੈ, ਆਤਮਾ ਇਸਤਰੀ ਰੂਪ ਹੈ, ਪਰਮਾਤਮਾ ਪੁਰਖ ਰੂਪ ਹੈ, ਕਿਉਂਕਿ ਇਹ ਜਗਤ ਮੇਂ ਪੁਰਖ ਏਕ ਹੈ, ਹੋਰ ਸਗਲੇ ਨਾਰ ਸਬਾਈ। ਇਹ ਜਗਤ ਦੇ ਵਿੱਚ ਇੱਕ ਹੀ ਮਾਲਕ ਹੈ, ਬਾਕੀ ਸਾਰੇ ਜੀਵ ਜੰਤੂ ਉਹਦੀਆਂ ਇਸਤਰੀਆਂ ਦੇ ਬਰਾਬਰ ਨੇ। ਹੁਣ ਇੱਥੇ ਵੀ ਕਿਰਪਾ ਕਰ ਰਹੇ ਨੇ, ਸਹਿ ਕੀ ਸਾਰ ਸੁਹਾਗਣ ਜਾਣੈ। ਕਹਿੰਦੇ ਆਪਣੇ ਪਤੀ ਦੀ ਸਾਰ, ਆਪਣੇ ਮਾਲਕ ਦੀ ਕਦਰ, ਪਾਕ ਪਤਨੀ ਆਪਣੇ ਪਤੀ ਦੀ ਕਦਰ ਨੂੰ ਜਾਣਦੀ ਹੈ। ਤਜ ਅਭਿਮਾਨ ਸੁਖ ਰਲੀਆਂ ਮਾਨੇ। ਉਹ ਆਪਣੀ ਹੰਗਤਾ ਛੱਡ ਕੇ ਉਹ ਆਰਾਮ ਤੇ ਆਨੰਦ ਭੋਗਦੀ ਹੈ। ਹੁਣ ਜੇ ਘਰ ਦੇ ਵਿੱਚ ਬਰਾਬਰ ਪੱਖ ਚੱਲਦਾ ਹੋਵੇ, ਪਤਨੀ ਆਪਣੇ ਰਾਹ ਤੇ ਚੱਲੇ, ਪਤੀ ਆਪਣੇ ਰਾਹ ਤੇ ਚੱਲੇ, ਦੋਨਾਂ ਦੇ ਰਸਤੇ ਅਲੱਗ ਹੋਣ ਤੇ ਉਹ ਘਰ ਕਦੀ ਸੁਖੀ ਨਹੀਂ ਵਸਦੇ। ਦੋਨਾਂ ਦੇ ਅੰਦਰ ਹੀ ਇਕਸਾਰਤਾ ਹੋਣੀ ਚਾਹੀਦੀ ਹੈ।
ਜਿਵੇਂ ਸਤਿਗੁਰ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਧੰਨ ਫਿਰ ਇਹ ਨਾ ਆਖੀਏ ਬਹਿਨ ਜੇ ਇਕੱਠੇ ਹੋਏ, ਏਕ ਜੋਤ ਦੋਇ ਮੂਰਤੀ ਧੰਨ ਫਿਰ ਕਹੀਐ ਸੋਏ। ਕਹਿੰਦੇ ਇਸਤਰੀ ਤੇ ਪੁਰਖ ਉਹ ਨਹੀਂ ਕਹੇ ਜਾਂਦੇ ਜੋ ਇਕੱਠੇ ਬੈਠੇ ਹੋਣ, ਇਕੱਠੇ ਬੈਠੇ ਹੋਣ ਇਕੱਠੇ ਨਹੀਂ ਕਹੇ ਜਾਂਦੇ। ਕਹਿੰਦੇ ਏਕ ਜੋਤ ਦੋਇ ਮੂਰਤੀ ਧੰਨ ਫਿਰ ਕਹੀਏ ਸੋਏ। ਮੂਰਤਾਂ ਦੋ ਹੋਣ ਪਰ ਉਹਨਾਂ ਦੇ ਅੰਦਰ ਜੋਤ ਇੱਕ ਹੋਵੇ, ਜੋਤ ਭਾਵ ਉਹਨਾਂ ਦੀ ਸੋਚ ਇੱਕ ਹੋਵੇ। ਹੁਣ ਇੱਥੇ ਵੀ ਆ ਕੇ ਸਤ ਬਚਨ ਵਰਤੇ ਹਰ ਦੁਆਰੇ। ਇਸਤਰੀ ਆਪਣੀ ਹੰਗਤਾ ਛੱਡ ਕੇ ਉਹ ਆਰਾਮ ਤੇ ਆਨੰਦ ਭੋਗਦੀ। ਇਸੇ ਤਰ੍ਹਾਂ ਜਿਹੜਾ ਜੀਵ ਹੈ ਨਾ, ਉਹ ਜੋ ਆਪਣਾ ਭਾਵ ਹੰਕਾਰ ਛੱਡ ਦੇਵੇ, ਗੁਰੂ ਨੂੰ ਆਪਣਾ ਆਪ ਹੀ ਅਰਪਣ ਕਰ ਦੇਵੇ, ਗੁਰੂ ਦੇ ਦੱਸੇ ਹੋਏ ਮਾਰਗ ਤੇ ਚੱਲੇ, ਉਹਨੂੰ ਸਰੀਰਕ ਸੁੱਖ ਤੇ ਮਿਲਦੇ ਹੀ ਮਿਲਦੇ ਆ, ਨਾਲ ਦੀ ਨਾਲ ਉਹਦੇ ਆਤਮਿਕ ਸੁੱਖ ਵੀ ਮਿਲਦੇ ਨੇ। ਤਨ ਮਨ ਦੇਹ ਨ ਅੰਤਰ ਰਾਖੈ, ਉਹ ਆਪਣੀ ਦੇਹ ਤੇ ਜ਼ਿੰਦਗੀ ਆਪਣੇ ਪਤੀ ਦੇ ਅਰਪਣ ਕਰ ਦਿੰਦੀ ਹੈ ਅਤੇ ਉਸ ਨਾਲੋਂ ਭਿੰਨ ਨਹੀਂ ਰਹਿੰਦੀ। ਇਹ ਆਤਮਾ ਦੀ ਗੱਲ ਹੋ ਰਹੀ ਗੁਰੂ ਪਿਆਰਿਓ। ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਨੇ ਨਾ, ਉਹ ਕਹਿੰਦੇ ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਆ ਪਾਈਏ, ਹੁਕਮ ਮੰਨਿਓ ਗੁਰੂ ਕੇਰਾ ਗਾਵੋ ਸੱਚੀ ਬਾਣੀ। ਆਪਣਾ ਤਨ ਵੀ, ਆਪਣਾ ਮਨ ਵੀ, ਆਪਣਾ ਧਨ ਵੀ ਗੁਰੂ ਦੇ ਅਰਪਣ ਕਰਦੇ। ਹੁਣ ਤਨ ਤੇ ਮਨ ਤੇ ਧਨ ਕਿਵੇਂ ਕਰਨਾ ਹੈ? ਤਨ ਗੁਰੂ ਦੇ ਲੇਖੇ ਲਾਉਣਾ ਹੈ। ਜਿੱਥੇ ਗੁਰੂ ਨੇ ਆਵਾਜ਼ ਮਾਰੀ, ਤੂੰ ਸਰੀਰ ਆਪਣਾ ਨਾ ਸਮਝੀ, ਉਸੇ ਵੇਲੇ ਤਿਆਰ ਬਰ ਤਿਆਰ ਹੋ ਜਾ। ਜਦੋਂ ਆਪਾਂ ਅੰਮ੍ਰਿਤ ਛਕਦੇ ਆ, ਗੁਰੂ ਵਾਲੇ ਬਣਦੇ ਆ ਗੁਰੂ ਪਿਆਰਿਓ, ਉਦੋਂ ਅਸੀਂ ਆਪਣਾ ਸਰੀਰ ਦੇ ਦਿੰਦੇ ਹਾਂ, ਸੀਸ ਭੇਟ ਕਰ ਦਿੰਦੇ ਹਾਂ। ਸੀਸ ਭੇਟ ਕਰਨ ਦਾ ਭਾਵ ਹੈ ਕਿ ਅਸੀਂ ਆਪਣੀ ਸੋਚ, ਆਪਣੀ ਸਮਝ ਸਾਰੀ ਗੁਰੂ ਤੇ ਛੱਡ ਦਿੰਦੇ ਹਾਂ। ਜੋ ਗੁਰੂ ਕਹਿਆ ਸਾ ਕਾਰ ਕਮਾਵੋ, ਗੁਰ ਕੀ ਕਰਨੀ ਕਾਹੇ ਤਾਵੋ। ਇਸ ਤਰ੍ਹਾਂ ਅਸੀਂ ਆਪਣਾ ਸੀਸ ਦੇਤਾ, ਤਨ ਦੇਤਾ, ਕਿਤੇ ਜ਼ਰੂਰਤ ਪਈ ਤਾਂ ਉਸ ਵੇਲੇ ਹਾਜ਼ਰ ਹੋਣਾ ਹੈ। ਹਾਜ਼ਰ ਹੋਏ ਵੀ ਚਾਂਦਨੀ ਚੌਕ ਦੇ ਅੰਦਰ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਸਾਹਮਣੇ ਭਾਈ ਮਤੀ ਦਾਸ ਤੇ ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ, ਉਹਨਾਂ ਨੇ ਤਨ ਦਿੱਤਾ ਨਾ ਆਪਣਾ, ਤਨ ਨਹੀਂ ਬਚਾਇਆ ਵੀ ਗੁਰੂ ਨੂੰ ਛੱਡ ਕੇ ਅਸੀਂ ਚਲੇ ਜਾਈਏ। ਗੁਰੂ ਦੀਆਂ ਅੱਖਾਂ ਦੇ ਸਾਹਮਣੇ ਆਪਣਾ ਤਨ ਭੇਟ ਕਰ ਦਿੱਤਾ। ਅੱਗੇ ਮਨ, ਹੁਣ ਮਨ ਕਿਵੇਂ ਅਰਪਣ ਕਰਨਾ ਹੈ? ਸਾਡਾ ਮਨ ਕਹਿੰਦਾ ਹੈ ਕਿ ਆਹ ਭੱਖ ਚੀਜ਼ਾਂ ਖਾ ਲਾ, ਨਸ਼ੇ ਵਾਲੀਆਂ ਚੀਜ਼ਾਂ ਖਾ ਲਾ, ਮੱਛੀ ਖਾ ਲਾ, ਮਾਸ ਖਾ ਲਾ, ਆਹ ਭੱਖ ਵਸਤੂਆਂ ਖਾ ਲਾ। ਹੁਣ ਉੱਥੇ ਮਨ ਕੀਤਾ ਤੇ ਮਨ ਮੈਂ ਆਪਣਾ ਵਰਤ ਲਿਆ, ਤੇ ਜੇ ਮੈਂ ਮਨ ਗੁਰੂ ਨੂੰ ਦਿੱਤਾ ਹੋਵੇਗਾ ਤੇ ਗੁਰੂ ਨੇ ਕੀ ਕਿਹਾ ਹੈ, ਉਹ ਕਮਾਉਣਾ ਪਏਗਾ, ਉੱਥੇ ਮਨ ਮਾਰਨਾ ਪੈਣਾ। ਗੁਰਬਾਣੀ ਚ ਕਹਿੰਦਾ ਜੋ ਮਨ ਮਾਰੇ ਆਪਣਾ ਸੇ ਪੁਰਖ ਬੈਰਾਗੀ ਰਾਮ। ਜੇ ਵਿਰਾਗ ਧਾਰਨ ਕਰਨਾ ਤੇ ਮਨ ਨੂੰ ਮਾਰ ਲਾ, ਮਨ ਜੀਤੇ ਜਗ ਜੀਤ। ਜੋ ਗੁਰੂ ਨੇ ਕਿਹਾ ਉਹ ਕਰਨਾ, ਇਹ ਨਹੀਂ ਕਹਿਣਾ ਵੇਖੋ ਜੀ ਇਹ ਸੰਸਾਰ ਦੀ ਰੀਤ ਚੱਲਦੀ ਆ, ਵੀ ਆਪਾਂ ਰੀਤ ਨਿਭਾਉਣੀ ਆ। ਗੁਰੂ ਨੇ ਕਿਹਾ ਕਬਰਾਂ 'ਤੇ ਮੱਥਾ ਨਹੀਂ ਟੇਕਣਾ ਤੇ ਆਪਾਂ ਜਾਂਦੇ ਫਿਰ ਵੀ ਟੇਕਦੇ ਨੇ, ਕਿਹੜਾ ਕੋਈ ਫਰਕ ਪੈਂਦਾ। ਗੁਰੂ ਨੇ ਕਿਹਾ ਆਹ ਮਾਰ ਆਹ ਕੰਮ ਨਹੀਂ ਕਰਨਾ, ਆਪਾਂ ਫਿਰ ਕਰ ਲਿਆ। ਇੱਥੇ ਮਨ ਆਪਣਾ ਗੁਰੂ ਨੂੰ ਦੇ ਦਿੱਤਾ, ਹੁਣ ਆਪਣਾ ਨਹੀਂ। ਤਨ ਤੇ ਮਨ, ਤੀਜੇ ਨੰਬਰ 'ਤੇ ਆਉਂਦਾ ਧਨ। ਇੱਥੇ ਮਹਾਰਾਜ ਕਰਦੇ ਨੇ ਤਨ ਮਨ ਦੇਹ ਅੰਤਰ ਰਾਖੈ। ਹੁਣ ਧਨ ਜਿਹੜਾ ਹੈ ਤੇਰਾ ਪਿਆਰਿਆ, ਉਹ ਮਾੜੇ ਕੰਮਾਂ 'ਤੇ ਨਾ ਖਰਚਿਆ ਜਾਏ, ਉਹ ਤੇਰਾ ਧਨ ਜਿਹੜਾ ਹੈ ਚੰਗੇ ਕੰਮਾਂ 'ਤੇ ਖਰਚਿਆ ਜਾਏ। ਕਿਸੇ ਗਰੀਬ ਦੀ ਸਹਾਇਤਾ ਕਰੇ, ਕਿਸੇ ਲਾਚਾਰ ਦੀ ਸਹਾਇਤਾ ਕਰੇ, ਕਿਸੇ ਰੋਗੀ ਦੀ ਸੇਵਾ ਕਰੇ, ਕਿਸੇ ਗਰੀਬ ਦੇ ਬੱਚੇ ਨੂੰ ਪੜ੍ਹਾਈ ਵਾਸਤੇ ਖਰਚਿਆ ਜਾਏ, ਉਹ ਤੇਰਾ ਧਨ ਸਕਾਰਤਾ ਹੈ। ਹੁਣ ਧਨ ਗੁਰੂ ਦਾ, ਤੇਰਾ ਨਹੀਂ ਹੈ, ਆਪਣੀ ਮਰਜ਼ੀ ਨਾਲ ਨਹੀਂ ਖਰਚਣਾ। ਇਹ ਨਾ ਹੋਵੇ ਤੂੰ ਨਸ਼ਿਆਂ ਵਿੱਚ ਲਾ ਦੇਵੇਂ, ਤੂੰ ਮਾੜੇ ਕੰਮਾਂ 'ਤੇ ਲਾ ਦੇਵੇਂ। ਅੱਜ ਧਨ ਵਰਤ ਕੇ ਕਈ ਕਤਲ ਕਰਾ ਦਿੰਦੇ ਆ। ਇਹ ਧਨ ਜਿਹੜਾ ਹੈ ਇਹ ਹੁਣ ਗੁਰੂ ਦਾ ਜਦੋਂ ਸਮਝਾਂਗੇ ਨਾ, ਫਿਰ ਆਪਾਂ ਉਹਨੂੰ ਆਪਣੀ ਮਰਜ਼ੀ ਨਾਲ ਨਹੀਂ ਵਰਤਾਂਗੇ। ਇੱਥੇ ਮਹਾਰਾਜ ਕਹਿੰਦੇ ਜੇ ਸੁੱਖ ਪਾਉਣਾ ਤਨ ਮਨ ਦੇਹ ਨਾ ਅੰਤਰ ਰਾਖੇ। ਉਹ ਆਪਣੀ ਦੇਹ ਤੇ ਜ਼ਿੰਦਗੀ ਆਪਣੇ ਪਤੀ ਦੇ ਅਰਪਣ ਕਰ ਦਿੰਦੀ ਹੈ, ਉਸ ਨਾਲੋਂ ਭਿੰਨ ਨਹੀਂ ਰਹਿੰਦੀ, ਆਪਣੇ ਮਨ ਦੀ ਗੱਲ ਵੀ ਸਾਂਝੀ ਕਰ ਦਿੰਦੀ ਆ। ਅੱਗੇ ਮਹਾਰਾਜ ਕਹਿੰਦੇ ਅਵਰਾ ਦੇਖ ਨਾ ਸੁਨੇ ਅਭਾਖੇ। ਉਹ ਕਿਸੇ ਹੋਰਸ ਨੂੰ ਵੇਖਦੀ ਤੇ ਸੁਣਦੀ ਨਹੀਂ, ਨਾ ਹੀ ਉਹ ਕਿਸੇ ਹੋਰਸ ਨਾਲ ਬੋਲਦੀ ਵੀ ਹੈ। ਇਹ ਸੰਸਾਰਿਕ ਤੌਰ 'ਤੇ ਵੀ ਹੈ ਗੁਰੂ ਪਿਆਰੇ, ਜੋ ਇਸਤਰੀ ਆਪਣੇ ਪਤੀ ਨੂੰ ਛੱਡ ਕੇ ਬਾਹਰ ਭੱਜੀ ਫਿਰੇ ਸੰਸਾਰ ਦੇ ਵਿੱਚ, ਆਪਣੇ ਪਤੀ ਦੀ ਗੱਲ ਨਾ ਮੰਨੇ, ਉਹ ਕਦੀ ਸੁੱਖ ਨਹੀਂ ਪਾ ਸਕਦੀ। ਇਸੇ ਤਰ੍ਹਾਂ ਗੁਰਸਿੱਖ ਆਪਣੇ ਗੁਰੂ ਨੂੰ ਛੱਡ ਕੇ ਤੇ ਦੂਜਿਆਂ ਦੇ ਜਾ ਕੇ ਮੱਥੇ ਟੇਕਦਾ ਫਿਰੇ, ਉੱਥੇ ਜਾ ਕੇ ਸੁੱਖਣਾ ਸੁੱਖਦਾ ਫਿਰੇ, ਤੇ ਫਿਰ ਉਹ ਸੁੱਖ ਕਿਵੇਂ ਪਾਵੇਗਾ? ਹੁਣ ਅਸੀਂ ਗੁਰੂ ਨੂੰ ਅਰਪਣ ਕਰਨਾ ਸੀ। ਇੱਥੇ ਤੇ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਦਾ ਪਤਾ ਕੀ ਫਰਮਾਨ ਹੈ? ਮਹਾਰਾਜ ਕਹਿੰਦੇ ਹਮ ਤੋ ਤਨ ਦਿਓ ਹੈ ਢਾਰ, ਜਬ ਹੇ ਸ਼ਰਨ ਗਏ ਪ੍ਰਭ ਕੀ, ਰਾਖ ਪ੍ਰਭੂ ਭਾਵੇਂ ਮਾਰ। ਮੈਂ ਤੇ ਆਪਣਾ ਤਨ ਇਹਦੇ ਅੱਗੇ ਸੁੱਟ ਦਿੱਤਾ ਹੈ। ਜਦੋਂ ਦੀ ਪਰਮਾਤਮਾ ਸਤਿਗੁਰ ਤੇਰੀ ਮੈਂ ਸ਼ਰਨ ਪਕੜੀ ਆ, ਹੁਣ ਭਾਵੇਂ ਤੂੰ ਰੱਖ ਲਾ ਤੇ ਭਾਵੇਂ ਤੂੰ ਮਾਰ ਲਾ, ਤੇਰੇ ਹੱਥ ਵਸ ਆ, ਮੈਂ ਕੁਝ ਨਹੀਂ ਉਹ ਕਰਨਾ।
ਹੋਰ ਵੀ ਮਹਾਰਾਜ ਅੱਗੇ ਦੱਸਦੇ ਨੇ ਸਾਨੂੰ, ਕਿਉਂਕਿ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਦਾ ਭਾਵ, ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰਨ ਦਾ ਭਾਵ, ਇਹਦੀ ਬਾਣੀ ਦਾ ਆਪਾਂ ਸਮਝੀਏ, ਗੁਰਬਾਣੀ ਦੇ ਦਰਸ਼ਨ ਕਰੀਏ, ਪੜ੍ਹੀਏ, ਸੁਣੀਏ ਤੇ ਮਨ ਅੰਦਰ ਵਸਾਈਏ। ਮਹਾਰਾਜ ਕੀ ਕਿਰਪਾ ਕਰਦੇ ਨੇ ਸੱਚੇ ਪਾਤਸ਼ਾਹ, ਕਹਿੰਦੇ ਮੈਂ ਤਾਣ ਦੀਵਾਨ ਤੁਹੇ ਮੇਰੇ ਸੁਆਮੀ, ਮੈਂ ਤੁਧੇ ਆਗੇ ਅਰਦਾਸ, ਮੈਂ ਹੋਰ ਥਾਉ ਨਾਹੀ ਜਿਸ ਪੈ ਕਰੂੰ ਬੇਨੰਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਮੇਰਾ ਕੋਈ ਹੋਰ ਥਾਂ ਨਹੀਂ ਜਿੱਥੇ ਮੈਂ ਬੇਨਤੀ ਕਰਾਂ, ਦੁੱਖ ਵੀ ਤੇਰੇ ਕੋਲ ਹੈ ਤੇ ਸੁੱਖ ਵੀ ਤੇਰੇ ਕੋਲ ਹੈ। ਇਸ ਤਰ੍ਹਾਂ ਆਪਣਾ ਸਾਰਾ ਕੁਝ ਦੇ ਦਿੱਤਾ ਤੇ ਉਹ ਗੁਰਸਿੱਖ ਆਤਮਾ ਇਸਤਰੀ ਰੂਪ ਫਿਰ ਹੋਰ ਕਿਸੇ ਨੂੰ ਨਹੀਂ ਮੰਨਦੀ, ਹੋਰ ਕਿਸੇ ਦੇ ਜਾ ਕੇ ਚਰਨੀ ਨਹੀਂ ਢਹਿੰਦੀ, ਹੋਰ ਕਿਸੇ ਦੇ ਚਰਨਾਂ ਜਾ ਕੇ ਨਹੀਂ ਬਹਿੰਦਾ ਗੁਰਸਿੱਖ। ਉਹ ਕੇਵਲ ਤੇ ਕੇਵਲ ਗੁਰੂ ਦੀ ਚਰਨਾਂ ਵਿੱਚ ਆ ਕੇ ਹੀ ਬੈਠੇਗਾ। ਸੋ ਕਤ ਜਾਣੇ ਪੀਰ ਪਰਾਈ। ਮਹਾਰਾਜ ਰਵਿਦਾਸ ਜੀ ਕਹਿ ਰਹੇ ਨੇ, ਹੋਸ ਦੀ ਪੀੜ ਨੂੰ ਕਿਸ ਤਰ੍ਹਾਂ ਜਾਣ ਸਕਦੀ ਹੈ? ਜਾ ਕੇ ਅੰਤਰ ਦਰਦ ਨ ਪਾਈ। ਇਹ ਰਹਾਉ ਦੀ ਤੁਕ ਸੀ। ਜਿਹਦੇ ਹਿਰਦੇ ਅੰਦਰ ਹਮਦਰਦੀ ਨਹੀਂ ਹੈ, ਜਿਹਦੇ ਅੰਦਰ ਪਿਆਰ ਹੀ ਨਹੀਂ ਆ, ਉਹ ਕਿਸੇ ਦਾ ਦਰਦ ਕੀ ਸਮਝੂਗਾ। ਦੁਖੀ ਦੁਹਾਗਣ ਦੋਏ ਪੱਖ ਹੀਨੀ। ਹੁਣ ਮਹਾਰਾਜ ਦੱਸਦੇ ਨੇ, ਛੁੱਟੜ ਪਤਨੀ ਦੁਖਾਤਰ ਹੁੰਦੀ ਹੈ ਤੇ ਦੋਨਾਂ ਪਾਸੇ ਜਹਾਨ ਗਵਾ ਲੈਂਦੀ ਹੈ। ਛੁੱਟੜ ਇਸਤਰੀ ਜਾਣਦੇ ਆ, ਜਿਹਨੇ ਆਪਣੇ ਪਤੀ ਨੂੰ ਛੱਡਿਆ ਹੋਵੇ ਤੇ ਇਕੱਲੀ ਤੁਰੀ ਫਿਰਦੀ ਹੋਵੇ ਤੇ ਲੋਕ ਉਹਦੇ ਲਾਗੇ ਨਹੀਂ ਲੱਗਦੇ। ਇਸੇ ਤਰ੍ਹਾਂ ਜਿਹੜੇ ਉਹ ਗੁਰਸਿੱਖ ਵੀ ਛੁੱਟੜ ਹੈ, ਜਿਨ੍ਹਾਂ ਨੇ ਗੁਰੂ ਨੂੰ ਛੱਡਿਆ ਹੋਇਆ, ਗੁਰੂ ਵਾਲੇ ਨਹੀਂ ਬਣੇ ਅਜੇ ਤੱਕ। ਜੇ ਕੋਈ ਗੁਰੂ ਗ੍ਰੰਥ ਸਾਹਿਬ ਦਾ ਫਰਮਾਨ ਹੈ, ਮਹਾਰਾਜ ਰਵਿਦਾਸ ਜੀ ਦਾ ਫਰਮਾਨ ਹੈ, ਉਹਨਾਂ ਮਹਾਨ ਰੂਹਾਂ ਦਾ, ਛੁੱਟੜ ਉਹ ਜਿਹਨੇ ਵਿਆਹ ਹੋ ਜਾਵੇ ਤੇ ਮੁੜ ਕੇ ਪਤੀ ਨੂੰ ਛੱਡ ਦੇਵੇ। ਇਸ ਤਰ੍ਹਾਂ ਉਹ ਗੁਰਸਿੱਖ ਜਿਹੜੇ ਗੁਰੂ ਵਾਲੇ ਬਣੇ ਤੇ ਮੁੜ ਕੇ ਗੁਰੂ ਨੂੰ ਛੱਡ ਦਿੱਤਾ, ਉਹ ਛੁੱਟੜਾਂ ਦੇ ਸਮਾਨ ਹੈ। ਫਿਰ ਜਿੰਨਾ ਮਰਜ਼ੀ ਉਹ ਪਿਆਰ ਕਰਨ, ਗੱਲ ਨਹੀਂ ਬਣਦੀ। ਅੱਗੇ ਮਹਾਰਾਜ ਕਹਿੰਦੇ, ਜਿਨ ਨਾ ਨਿਰੰਤਰ ਭਗਤ ਨ ਕੀਨੀ, ਜੋ ਆਪਣੇ ਪਤੀ ਪਰਮਾਤਮਾ ਦੀ ਸੇਵਾ ਇੱਕ ਰਸ ਨਹੀਂ ਕਰਦੀ। ਪੁਰਸ ਲਾਤ ਕਾ ਪੰਥ ਦੁਹੇਲਾ, ਦੁਖਦਾਈ ਹੈ ਨਰਕ ਦੀ ਅੱਗ, ਉੱਪਰਲੇ ਪੁਲ ਦਾ ਮਾਰਗ। ਇਸਲਾਮ ਦੇ ਵਿੱਚ ਨਾ ਉਹਨਾਂ ਦਾ ਮੰਨਣਾ ਹੈ ਕਿ ਇੱਕ ਬੜਾ ਭੀੜਾ ਰਸਤਾ ਉੱਤੋਂ ਦੀ ਲੰਘਦਾ ਹੈ, ਉਹਦੇ ਥੱਲੇ ਅੱਗ ਬਲਦੀ ਆ, ਉਹਦੇ ਉੱਤੋਂ ਪ੍ਰਾਣੀ ਨੂੰ ਲੰਘਣਾ ਪੈਂਦਾ। ਇਸੇ ਤਰ੍ਹਾਂ ਸਨਾਤਨ ਧਰਮ ਵਾਲੇ ਜਿਹਨੂੰ ਹਿੰਦੂ ਕਹਿੰਦੇ ਨੇ, ਇਹ ਵੀ ਕਹਿੰਦੇ ਜੀ ਨਦੀਆਂ ਲੰਘਣੀਆਂ ਪੈਂਦੀਆਂ, ਮਿੱਝ ਪਾਕ ਦੀ ਨਦੀ ਆ, ਪਰ ਗੁਰੂ ਪਿਆਰਿਓ, ਗੁਰਮਤਿ ਕੀ ਕਹਿੰਦੀ ਆ? ਨਰਕ ਉੱਥੇ ਆ ਜਦੋਂ ਅਸੀਂ ਗੁਰੂ ਦੇ ਦਰ ਨਹੀਂ ਜੁੜੇ, ਗੁਰੂ ਦੇ ਨਾਲ ਨਹੀਂ ਜੁੜੇ। ਤੇ ਉਹ ਵੀ ਹੈ ਜਿਹਨੂੰ ਕਹਿੰਦੇ ਨਾ ਕੁੰਭੀ ਨਰਕ, ਘੜੇ ਵਰਗਾ ਨਰਕ ਕਿਹੜਾ ਹੈ? ਜਦੋਂ ਬੱਚਾ ਮਾਂ ਦੇ ਪੇਟ ਵਿੱਚ ਹੁੰਦਾ, ਉਹ ਘੜੇ ਵਰਗੇ ਨਰਕ 'ਚ ਪਿਆ ਹੁੰਦਾ, ਚਾਰ ਚੁਫੇਰਾ ਉਹਦਾ ਬੰਦ ਹੁੰਦਾ, ਚਾਰ ਚੁਫੇਰੇ ਪਾਣੀ ਦੇ ਵਿੱਚ ਹੈ ਔਰ ਮਾਤਾ ਦੇ ਸਰੀਰ ਲਹੂ ਮਿੱਝ ਦੇ ਅੰਦਰ ਹੈ ਔਰ ਪੁੱਠਾ ਲਟਕਿਆ ਹੋਇਆ ਹੈ, ਇਹ ਨਰਕ ਹੈ। ਹੁਣ ਮਹਾਰਾਜ ਕਹਿੰਦੇ ਨੇ, ਪੁਰਸ ਲਾਤ ਕਾ ਪੰਥ ਦੇ ਲਾ ਦੁਖਦਾਈ ਹੈ ਨਰਕ ਦੀ ਅੱਗ ਉੱਪਰਲੇ ਪੁਲ ਦਾ ਮਾਰਗ। ਸੰਗ ਨ ਸਾਥੀ ਗਵਨ ਅਕੇਲਾ, ਉਹਦੇ ਨਾਲ ਕੋਈ ਸੰਗੀ ਨਹੀਂ ਹੋਣਾ ਅਤੇ ਉਸ ਨੂੰ ਕੱਲਮ ਕੱਲੀ ਨੂੰ ਹੀ ਜਾਣਾ ਪੈਣਾ ਹੈ। ਦੁਖੀਆ ਦਰਦਮੰਦ ਦਰ ਆਇਆ, ਦੁੱਖ ਦਾ ਮਰਿਆ ਹੋਇਆ ਮੈਂ ਤੇਰੇ ਬੂਹੇ ਤੇ ਆਇਆ ਹਾਂ, ਹੇ ਮਿਹਰਬਾਨ ਮਾਲਕ। ਹੁਣ ਮਹਾਰਾਜ ਜੀ ਪਰਮਾਤਮਾ ਅੱਗੇ ਬੇਨਤੀਆਂ ਕਰਦੇ ਨੇ ਤੇ ਸਾਨੂੰ ਵੀ ਸਿਖਾਉਂਦੇ ਨੇ ਕਿਵੇਂ ਜਵਾਬ, ਆਪਾਂ ਕਿਵੇਂ ਬੇਨਤੀਆਂ ਕਰਨੀਆਂ ਨੇ। ਕਹਿੰਦੇ ਦੁਖੀਆ ਦਰਦਮੰਦ ਦਰ ਆਇਆ, ਦੁੱਖ ਦਾ ਮਰਿਆ ਹੋਇਆ ਮੈਂ ਤੇਰੇ ਬੂਹੇ ਤੇ ਆਇਆ ਹਾਂ, ਹੇ ਮਿਹਰਬਾਨ ਮਾਲਕ। ਬਹੁਤ ਪਿਆਸ ਜਵਾਬ ਨ ਪਾਇਆ, ਮੈਨੂੰ ਤੇਰੇ ਮਿਲਣ ਦੀ ਬੜੀ ਪਿਆਸ ਲੱਗੀ ਹੋਈ ਹੈ ਹੇ ਸੁਆਮੀ, ਪਰ ਤੂੰ ਕੋਈ ਉੱਤਰ ਨਹੀਂ ਦਿੰਦਾ, ਕੋਈ ਉੱਤਰ ਨਹੀਂ ਮਿਲ ਰਿਹਾ ਵੀ ਕਦੋਂ ਮਿਲੇਗਾ। ਜਿਵੇਂ ਕੋਈ ਦਰ ਤੇ ਜਾ ਕੇ ਕਿਸੇ ਨੂੰ ਮਿਲਣ ਜਾਵੇ ਤੇ ਆਵਾਜ਼ਾਂ ਮਾਰੇ, ਸੁਨੇਹੇ ਭੇਜੇ, ਬੇਨਤੀਆਂ ਕਰੇ, ਪਰ ਅੰਦਰੋਂ ਕੋਈ ਜਵਾਬ ਨਹੀਂ ਆ ਰਿਹਾ ਵੀ ਆ ਰਿਹਾ ਕਿ ਨਹੀਂ ਆ ਰਿਹਾ, ਤੇ ਆਪਾਂ ਸੋਚਦੇ ਹਾਂ ਕੋਈ ਜਵਾਬ ਨਹੀਂ ਆ ਰਿਹਾ। ਕਹਿੰਦੇ ਬੜੇ ਚਿਰ ਦਾ ਮੈਂ ਤੇਰੇ ਦਰ ਤੇ ਖੜਾ ਹਾਂ, ਪਰ ਕੋਈ ਜਵਾਬ ਨਹੀਂ, ਤੇਰਾ ਦਰਸ਼ਨ ਨਹੀਂ ਹੋ ਰਿਹਾ। ਇਸ ਤਰ੍ਹਾਂ ਸਿੱਖ ਆਉਂਦਾ ਹੈ ਗੁਰੂ ਅੱਗੇ, ਸੱਚੇ ਪਾਤਸ਼ਾਹ ਬਹੁਤ ਸਾਲ ਹੋ ਗਏ। ਗੁਰੂ ਰਵਿਦਾਸ ਜੀ ਕਹਿੰਦੇ ਨੇ ਸਾਲ ਤੇ ਛੱਡੋ, ਜਨਮ ਹੋ ਜਾਂਦੇ ਨੇ, ਬਹੁਤ ਜਨਮ ਵਿਛਰੇ ਤੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਮੈਂ ਤੇ ਜਨਮਾਂ ਜਨਮਾਂ ਦਾ ਵਿਛੜਿਆ ਹੋਇਆ। ਕਹਿ ਰਵਿਦਾਸ ਸ਼ਰਨ ਪ੍ਰਭ ਤੇਰੀ। ਰਵਿਦਾਸ ਜੀ ਆਖਦੇ ਨੇ, ਹੇ ਸੁਆਮੀ, ਮੈਂ ਤੇਰੀ ਪਨਾਹ ਲਈ ਹੈ, ਤੇਰੀ ਸ਼ਰਨ ਲਈ ਹੋਈ ਹੈ। ਜੋ ਜਾਣੋ ਤਿਉ ਕਰ ਗਤ ਮੇਰੀ, ਜਿਸ ਤਰ੍ਹਾਂ ਤੈਨੂੰ ਚੰਗਾ ਲੱਗਦਾ ਹੈ ਉਸੇ ਤਰ੍ਹਾਂ ਹੀ ਤੂੰ ਮੇਰੀ ਮੁਕਤੀ ਕਰ, ਜਿਵੇਂ ਤੈਨੂੰ ਚੰਗਾ ਲੱਗਦਾ ਹੈ। ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ, ਭੂਲੇ ਚੂਕੇ ਬਾਰਕ ਤੂੰ ਹਰ ਪਿਤਾ ਮਾਇਆ। ਅਸੀਂ ਭੁੱਲੜ ਹਾਂ, ਖਿਨ ਖਿਨ ਭੁੱਲਦੇ ਹਾਂ। ਸਤਿਗੁਰ ਪਾਤਸ਼ਾਹ ਪ੍ਰਮਾਤਮਾ ਤੂੰ ਬਖਸ਼ਣਹਾਰ ਹੈ, ਬਖਸ਼ ਲਓ, ਮਿਹਰਾਂ ਕਰੋ। ਸੋ ਇਹ ਸੀ ਅੱਜ ਦਾ ਫਰਮਾਨ।
ਰਾਗ ਸੂਹੀ ਦੇ ਵਿੱਚ ਗੁਰੂ ਰਵਿਦਾਸ ਜੀ ਦਾ ਕਿ ਸਹਿ ਕੀ ਸਾਰ ਸੁਹਾਗਣ ਜਾਣੇ, ਤਜ ਅਭਿਮਾਨ ਸੁਖ ਰਲੀਆਂ ਮਾਨੇ। ਗੁਰੂ ਕਿਰਪਾ ਕਰੇ ਸਾਡੇ ਤੇ ਵੀ, ਆਪਣੇ ਚਰਨਾਂ ਦਾ ਓਟ ਤੇ ਆਸਰਾ ਬਖਸ਼ੇ, ਆਪਣੇ ਚਰਨਾਂ ਦੇ ਨਾਲ ਲਾ ਕੇ ਰੱਖੇ, ਸਾਡਾ ਵੀ ਜਨਮ ਸੁਹੇਲਾ ਹੋ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ।